Canada ਸਰਕਾਰ ਨੇ 19 ਪ੍ਰਵਾਸੀਆਂ ਦੇ ਅਸਾਈਲਮ ਕਲੇਮ ਸਿੱਧੇ ਤੌਰ ਤੇ ਰੱਦ ਕਰਦਿਆਂ America Deport ਕਰ ਦਿੱਤਾ, ਜੋ Donald trump ਦੇ ਇਮੀਗ੍ਰੇਸ਼ਨ ਛਾਪਿਆਂ ਤੋਂ ਬਚਦੇ ਬਚਾਉਂਦੇ ਕਿਊਬੈਕ ਦੇ ਰਸਤੇ ਕੈਨੇਡਾ ਦਾਖਲ ਹੋਏ ਸਨ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਅਮਰੀਕਾ ਨਾਲ ਹੋਏ ਸੇਫ ਥਰਡ ਕੰਟਰੀ ਐਗਰੀਮੈਂਟ ਤਹਿਤ ਪਨਾਹ ਦੇ ਦਾਅਵਿਆਂ ਉੱਤੇ ਕੋਈ ਵਿਚਾਰ ਨਹੀਂ ਸੀ ਕੀਤਾ ਜਾ ਸਕਦਾ। ਪਨਾਹ ਮੰਗਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਉਸੇ ਮੁਲਕ ਵਿੱਚ ਅਰਜ਼ੀ ਦਾਇਰ ਕਰਨੀ ਹੋਵੇਗੀ ਜਿੱਥੇ ਉਹਨਾਂ ਨੇ ਪਹਿਲਾ ਕਦਮ ਰੱਖਿਆ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਬਾਰਡਰ ਪੁਲਿਸ ਦੀ ਟੀਮ ਨੂੰ ਹੀਟ ਸੈਂਸਰ ਦੀ ਮਦਦ ਨਾਲ ਜੰਗਲੀ ਇਲਾਕੇ ਵਿੱਚ ਕੁਝ ਲੋਕਾਂ ਦੇ ਲੁਕੇ ਹੋਣ ਬਾਰੇ ਪਤਾ ਲੱਗਾ। ਮੁੱਢਲੇ ਤੌਰ ਤੇ ਇਹ 15 ਜਣੇ ਸਨ, ਜਿਨ੍ਹਾਂ ਬਾਰੇ ਅਮਰੀਕਾ ਦੇ ਬਾਰਡਰ ਪੈਟਰੋਲ ਅਫਸਰਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ। RCMP ਦੀ ਟੀਮ ਨੇ ਇਲਾਕੇ ਵਿੱਚ ਛਾਣਬੀਣ ਜਾਰੀ ਰੱਖੀ ਤਾਂ ਬਾਕੀ 4 ਜਣਿਆਂ ਨੂੰ ਵੀ ਕਾਬੂ ਕਰ ਲਿਆ। ਅਮਰੀਕਾ ਵਿੱਚੋਂ ਕੱਢੇ ਜਾਣ ਦੇ ਡਰੋਂ ਪ੍ਰਵਾਸੀਆਂ ਨੇ ਬਰਫੀਲੇ ਮੌਸਮ ਦਾ ਫਾਇਦਾ ਉਠਾਉਂਦਿਆਂ ਰਾਤ ਦੇ ਹਨੇਰੇ ਵਿੱਚ ਇੰਟਰਨੈਸ਼ਨਲ ਬਾਰਡਰ ਪਾਰ ਕੀਤਾ, ਪਰ ਧੁਰ ਅੰਦਰ ਤੱਕ ਨਾ ਪੁੱਜ ਸਕੇ। ਕਿਊਬੈਕ ਦੇ ਮੌਂਟੇਰੇਜ਼ੀ ਇਲਾਕੇ ਵਿੱਚ ਹੈਵਲੌਕ ਨੇੜੇ ਇਹਨਾਂ ਪ੍ਰਵਾਸੀਆਂ ਨੂੰ ਰੋਕਿਆ ਗਿਆ। ਕਾਬੂ ਕੀਤੇ ਪ੍ਰਵਾਸੀਆਂ ਵਿੱਚੋਂ ਇੱਕ ਦੀ ਉਮਰ 60 ਸਾਲ ਦੇ ਨੇੜੇ ਦੱਸੀ ਗਈ ਅਤੇ ਦੋ ਬੱਚੇ ਵੀ ਇਸ ਗਰੁੱਪ ਵਿੱਚ ਸ਼ਾਮਲ ਸਨ। RCMP ਮੁਤਾਬਕ 8 ਜਣਿਆਂ ਨੂੰ ਹਸਪਤਾਲ ਲਿਜਾਣਾ ਪਿਆ, ਜਿਨ੍ਹਾਂ ਵਿੱਚ 6 ਪ੍ਰਵਾਸੀ ਫਰੋਸਟਬਾਈਟ ਦਾ ਸ਼ਿਕਾਰ ਬਣੇ, ਜਦਕਿ ਦੋ ਬੱਚਿਆਂ ਨੂੰ ਇਹਤਿਆਤੀ ਤੌਰ ਤੇ ਡਾਕਟਰੀ ਮੁਆਇਨੇ ਵਾਸਤੇ ਲਿਜਾਇਆ ਗਿਆ। ਦੂਜੇ ਪਾਸੇ RCMP ਵੱਲੋਂ ਕਸਟਮਜ਼ ਐਕਟ ਦੀ ਧਾਰਾ 117 ਅਧੀਨ ਇੱਕ ਹੋਰ ਸ਼ੱਕੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਸੰਭਾਵਿਤ ਤੌਰ ਤੇ ਇਹਨਾਂ ਪ੍ਰਵਾਸੀਆਂ ਨੂੰ ਟਿਕਾਣੇ ਤੇ ਪਹੁੰਚਾਉਣ ਦੇ ਇਰਾਦੇ ਨਾਲ ਗੱਡੀ ਸਣੇ ਬਰਫੀਲੀ ਰਾਤ ਵਿੱਚ ਉੱਥੇ ਮੌਜੂਦ ਸੀ। RCMP ਦਾ ਕਹਿਣਾ ਹੈ ਕਿ ਅੰਤਾਂ ਦੀ ਸਰਦੀ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਪਾਰ ਕਰਨਾ ਬੇਹੱਦ ਖਤਰਨਾਕ ਸਾਬਤ ਹੋ ਸਕਦਾ ਹੈ ਅਤੇ ਨਿਗਰਾਨੀ ਕਰ ਰਹੇ ਬਾਰਡਰ ਅਫਸਰਾਂ ਵਾਸਤੇ ਵੀ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਬਰਫ਼ਬਾਰੀ ਹੋਣ ਕਰਕੇ ਇਲਾਕੇ ਨੂੰ ਸੁਰੱਖਿਅਤ ਪਾਰ ਕਰਨਾ ਸੌਖਾ ਨਹੀਂ। ਖਾਸ ਤੌਰ ਤੇ ਬੱਚਿਆਂ ਦੀ ਮੌਜੂਦਗੀ ਹਾਲਾਤ ਹੋਰ ਗੰਭੀਰ ਬਣਾ ਦਿੰਦੀ ਹੈ। ਦੱਸ ਦਈਏ ਕਿ ਨਿਊਯਾਰਕ ਸੂਬੇ ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਕਮੀ ਆਈ ਹੈ, ਪਰ ਅਮਰੀਕਾ ਦੇ ਨਾਰਥ ਡੈਕੋਟਾ ਅਤੇ ਮਿਨੇਸੋਟਾ ਰਾਜਾਂ ਦੀ ਕੈਨੇਡਾ ਦੇ ਸਸਕੈਚੇਵਨ, ਮੈਨੀਟੋਬਾ ਅਤੇ ਓਨਟਾਰੀਓ ਰਾਜਾਂ ਨਾਲ ਲੱਗਦੀ 1400 ਕਿਲੋਮੀਟਰ ਲੰਮੀ ਸਰਹੱਦ ਨੂੰ ਵੀ ਨਾਜਾਇਜ਼ ਪ੍ਰਵਾਸ ਲਈ ਵਰਤਿਆ ਜਾਂਦਾ ਹੈ। ਦਿਲਚਸਪ ਤੱਥ ਇਹ ਵੀ ਹੈ ਕਿ ਕਿਸੇ ਵੇਲੇ ਕੈਨੇਡਾ ਤੋਂ ਅਮਰੀਕਾ ਵੱਲ ਗੈਰਕਾਨੂੰਨੀ ਪ੍ਰਵਾਸ ਦਾ ਰੁਝਾਨ ਜ਼ਿਆਦਾ ਸੀ, ਪਰ Donald trump ਦੇ ਸੱਤਾ ਵਿੱਚ ਆਉਣ ਮਗਰੋਂ ਹਾਲਾਤ ਬਿਲਕੁਲ ਉਲਟ ਹੋ ਗਏ। ਹੁਣ ਅਮਰੀਕਾ ਤੋਂ ਕੈਨੇਡਾ ਵੱਲ ਜਾਣ ਵਾਲਿਆਂ ਨੂੰ ਜ਼ਿਆਦਾਤਰ ਮੌਕਿਆਂ ਤੇ ਮੁੜ ਬਾਰਡਰ ਏਜੰਟਾਂ ਦੇ ਸਪੁਰਦ ਕਰ ਦਿੱਤਾ ਜਾਂਦਾ ਹੈ ਅਤੇ ਅੱਗੇ ਆਈਸ ਵਾਲੇ ਅਜਿਹੇ ਪ੍ਰਵਾਸੀਆਂ ਨੂੰ Deport ਕਰਨ ਦੀ ਪ੍ਰਕਿਰਿਆ ਆਰੰਭ ਦਿੰਦੇ ਨੇ। ਕੈਨੇਡਾ ਵਿੱਚ C-12 ਕਾਨੂੰਨ ਪਾਸ ਹੋਣ ਮਗਰੋਂ ਨਾਜਾਇਜ਼ ਤਰੀਕੇ ਨਾਲ ਬਾਰਡਰ ਪਾਰ ਕਰਨ ਵਾਲਿਆਂ ਕੋਲ ਪਨਾਹ ਮੰਗਣ ਦਾ ਹੱਕ ਵੀ ਨਹੀਂ ਰਹਿ ਜਾਵੇਗਾ ਅਤੇ ਸਿੱਧੇ ਤੌਰ ਤੇ Deport ਕੀਤੇ ਜਾ ਸਕਣਗੇ। Bureau report, Hamdard TV.